ਤੇ ਹੱਥਾਂ ਦੇ ਵਿੱਚ ਸਰੋਪਾ ਲਿੱਤੇ ਹੋਏ ਨੇ, ਫੁੱਲ ਫੜੇ ਹੋਏ ਨੇ। ਇਹਦੇ ਵਿੱਚ ਵੱਡੀ ਗਿਣਤੀ ਵਿੱਚ ਮੁਸਲਮ ਭਾਈਚਾਰਾ ਵੀ ਇੱਥੇ ਜਿਹੜੇ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਅਮਰ ਰਹੇ ਦੇ ਜਿਹੜੇ ਨੇ ਉਹ ਉਹਨਾਂ ਨੂੰ ਜਿਹੜਾ ਹੈਗਾ ਨਾਅਰੇ ਲਗਾਏ ਜਾ ਰਹੇ ਨੇ ਔਰ ਸਰੋਪਾ ਵੀ ਜਿਹੜਾ ਭੇਟ ਕੀਤਾ ਜਾ ਰਿਹਾ ਹੈਗਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤੁਸੀਂ ਉਹ ਤਸਵੀਰਾਂ ਦੇਖ ਸਕਦੇ ਹੋ, ਅੰਤਿਮ ਵਿਦਾਈ ਜਿਹੜੀ ਆਪਣੇ ਮਹਿਬੂਬ ਲੀਡਰ ਨੂੰ ਦਿੰਦੇ ਹੋਏ ਜਿਹੜਾ ਹੈਗਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨਾਲ ਜਿਹੜੀ ਹੈਗੀ ਆ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਅੰਦਰ ਜਿਹੜੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਕੀਤੇ ਜਾ ਰਹੇ ਨੇ। ਪਰਮਿੰਦਰ ਢੀਂਡਸਾ ਜੀ ਵੀ ਇੱਥੇ ਪਹੁੰਚੇ ਹੋਏ ਨੇ। ਸੋ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈਗੀ ਆ, ਸੋ ਕਿਉਂਕਿ ਸਰੋਪਾ ਵੀ ਦਿੱਤਾ ਜਾ ਰਿਹਾ ਹੈ। ਸੋ ਆਹ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਮਹਿਬੂਬ ਲੀਡਰ ਨੂੰ ਜਿਹੜਾ ਯਾਦ ਕਰਨ ਦੇ ਲਈ।
Sukkhdev singh dhindsa ਜੋ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਕਦਵਰ ਨੇਤਾ ਸੀ, ਜੋ ਅੱਜ ਸਾਡੇ 'ਚ ਨਹੀਂ ਰਹੇ, ਉਹਨਾਂ ਦੀ ਦੇਹ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਉੱਭੇਵਾਲ ਦੇ ਵਿੱਚ ਸੰਸਕਾਰ ਲਈ ਚੰਡੀਗੜ੍ਹ ਤੋਂ ਲੈ ਕੇ ਜਾਈ ਜਾ ਰਹੀ ਹੈ। ਪਟਿਆਲਾ ਵਾਲਿਆਂ ਵੱਲੋਂ, ਖਾਸ ਤੌਰ ਤੇ ਹਲਕਾ ਸਨੌਰ ਘਨੌਰ ਦੇ ਲੋਕਾਂ ਵੱਲੋਂ ਉਹਨਾਂ ਦੀ ਦੇਹ ਦਾ ਸਤਿਕਾਰ ਕਰਨ ਲਈ, ਸ਼ਰਧਾਂਜਲੀ ਦੇਣ ਲਈ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ। ਢੀਂਡਸਾ ਸਾਹਿਬ ਬਹੁਤ ਲੰਮਾ ਸਮਾਂ ਉਹਨਾਂ ਨੇ ਜ਼ਿੰਦਗੀ ਦਾ ਰਾਜਨੀਤੀ ਵਿੱਚ, ਸਮਾਜਿਕ ਕੰਮਾਂ ਵਿੱਚ, ਧਾਰਮਿਕ ਕੰਮਾਂ ਵਿੱਚ, ਖਾਸ ਤੌਰ ਤੇ ਖੇਡਾਂ ਦੇ ਖੇਤਰ ਵਿੱਚ ਲਗਾਇਆ ਔਰ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਦੀ ਚੜ੍ਹਦੀ ਕਲਾ ਲੋਚਦੇ ਰਹੇ, ਪੰਜਾਬ ਦੀ ਚੜ੍ਹਦੀ ਕਲਾ ਲੋਚਦੇ ਰਹੇ।
ਤੁਹਾਡੇ ਨਾਲ ਵੀ ਕਾਫੀ ਲੰਬਾ ਸਮਾਂ ਉਹਨਾਂ ਦਾ ਸਫ਼ਰ ਰਿਹਾ ਹੈਗਾ।
ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਮੈਂ ਦੇਖਿਆ ਉਹ ਤਕਰੀਬਨ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਦਾ ਸੀ ਜਦੋਂ ਉਹ ਐਮਐਲਏ ਬਣ ਗਏ ਸੀ, ਤੇ ਉਸ ਤੋਂ ਬਾਅਦ ਹਮੇਸ਼ਾ ਸਾਡਾ ਉਹਨਾਂ ਨਾਲ ਇੱਕ ਪਰਿਵਾਰਕ ਰਿਸ਼ਤਾ ਵੀ ਰਿਹਾ ਰਾਜਨੀਤੀ ਦੇ ਨਾਲ ਨਾਲ।
ਮੈਨੂੰ ਮਤਲਬ ਪਤਾ ਵੀ ਸਪੋਰਟਸ ਬਾਰੇ ਉਹਨਾਂ ਦੀ ਬਹੁਤ ਬੜੀ ਦੇਣ ਸੀ। ਇੱਕ ਤਾਂ ਪੰਜਾਬ ਓਲੰਪਿਕ ਐਸੋਸੀਏਸ਼ਨ ਦੇ ਲਗਾਤਾਰ ਪ੍ਰਧਾਨ ਰਹੇ ਨੇ, ਜਿਹਦੇ ਚ ਪੰਜਾਬ ਦੀ ਜਿਹੜੀ ਸਪੋਰਟਸ ਸੀ ਉਹਨੂੰ ਬਹੁਤ ਉੱਚੇ ਚੱਕਿਆ।
Sukkhdev singh dhindsa ਜੋ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਕਦਵਰ ਨੇਤਾ ਸੀ, ਜੋ ਅੱਜ ਸਾਡੇ 'ਚ ਨਹੀਂ ਰਹੇ, ਉਹਨਾਂ ਦੀ ਦੇਹ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਉੱਭੇਵਾਲ ਦੇ ਵਿੱਚ ਸੰਸਕਾਰ ਲਈ ਚੰਡੀਗੜ੍ਹ ਤੋਂ ਲੈ ਕੇ ਜਾਈ ਜਾ ਰਹੀ ਹੈ। ਪਟਿਆਲਾ ਵਾਲਿਆਂ ਵੱਲੋਂ, ਖਾਸ ਤੌਰ ਤੇ ਹਲਕਾ ਸਨੌਰ ਘਨੌਰ ਦੇ ਲੋਕਾਂ ਵੱਲੋਂ ਉਹਨਾਂ ਦੀ ਦੇਹ ਦਾ ਸਤਿਕਾਰ ਕਰਨ ਲਈ, ਸ਼ਰਧਾਂਜਲੀ ਦੇਣ ਲਈ ਇਲਾਕੇ ਦੇ ਲੋਕ ਵੱਡੀ ਗਿਣਤੀ ਵਿੱਚ ਇੱਥੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਦਾ ਬਹਾਦਰਗੜ੍ਹ ਸਾਹਿਬ ਖੜ੍ਹੇ ਨੇ ਔਰ ਸਾਰੇ ਮਹਿਸੂਸ ਕਰਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਪੰਥ ਲਈ, ਪੰਜਾਬ ਲਈ ਹਮੇਸ਼ਾ ਯਾਦ ਰਹਿਣਗੀਆਂ। ਢੀਂਡਸਾ ਸਾਹਿਬ ਬਹੁਤ ਲੰਮਾ ਸਮਾਂ ਉਹਨਾਂ ਨੇ ਜ਼ਿੰਦਗੀ ਦਾ ਰਾਜਨੀਤੀ ਵਿੱਚ, ਸਮਾਜਿਕ ਕੰਮਾਂ ਵਿੱਚ, ਧਾਰਮਿਕ ਕੰਮਾਂ ਵਿੱਚ, ਖਾਸ ਤੌਰ ਤੇ ਖੇਡਾਂ ਦੇ ਖੇਤਰ ਵਿੱਚ ਲਗਾਇਆ ਔਰ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਪੰਥ ਦੀ ਚੜ੍ਹਦੀ ਕਲਾ ਲੋਚਦੇ ਰਹੇ, ਪੰਜਾਬ ਦੀ ਚੜ੍ਹਦੀ ਕਲਾ ਲੋਚਦੇ ਰਹੇ ਔਰ ਉਹਨਾਂ ਨੂੰ ਇੱਕ ਬੇਬਾਕ ਗੱਲ ਕਹਿਣ ਵਾਲੇ ਨੇਤਾ ਦੇ ਤੌਰ ਤੇ ਜਾਣਿਆ ਜਾਂਦਾ ਔਰ ਸੱਚ ਤੇ ਪਹਿਰਾ ਦੇਣ ਵਾਲੀ ਗੱਲ, ਸਿਧਾਂਤ ਤੇ ਖੜੇ ਰਹਿਣ ਦੀ ਗੱਲ ਮਤਲਬ ਉਹਨਾਂ ਨੇ ਕਰਕੇ ਹਮੇਸ਼ਾ ਰਾਜਨੀਤੀ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਈ। ਮੇਰੇ ਨਾਲ ਤਾਂ ਵਿਦਿਆਰਥੀ ਜੀਵਨ ਤੋਂ ਲੈ ਕੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਮੈਂ ਦੇਖਿਆ ਉਹ ਤਕਰੀਬਨ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜ੍ਹਦਾ ਸੀ ਜਦੋਂ ਉਹ MLA ਬਣ ਗਏ ਸੀ, ਤੇ ਉਹ ਤੋਂ ਬਾਅਦ ਹਮੇਸ਼ਾ ਸਾਡਾ ਉਹਨਾਂ ਨਾਲ ਇੱਕ ਪਰਿਵਾਰਕ ਰਿਸ਼ਤਾ ਵੀ ਰਿਹਾ ਰਾਜਨੀਤੀ ਦੇ ਨਾਲ ਨਾਲ। ਔਰ ਖਾਸ ਤੌਰ ਤੇ ਪਾਰਲੀਮੈਂਟ ਦੀ ਚੋਣ ਜਦੋਂ ਅਸੀਂ ਲੜੀ, ਉਹਨਾਂ ਦਾ ਹਲਕਾ ਮੇਰੇ 'ਚ ਪੈਂਦਾ ਸੀ, ਕੈਪਟਨ ਅਮਰਿੰਦਰ ਸਿੰਘ ਦੇ ਮੁਕਾਬਲੇ ਜਦੋਂ ਮੈਂ ਖੜਾ ਹੋਇਆ ਜਿੱਤੇ। ਸੋ ਹਮੇਸ਼ਾ ਹੀ ਸਾਡਾ ਭਰਾਵਾਂ ਵਾਲਾ ਪਿਆਰ ਰਿਹਾ ਔਰ ਇੱਕ ਪਰਿਵਾਰਕ ਰਿਸ਼ਤਾ ਰਿਹਾ ਰਾਜਨੀਤੀ ਦੇ ਨਾਲ ਨਾਲ।
ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਲੀਡਰਸ਼ਿਪ ਨੂੰ ਘਾਟਾ ਕਾਫੀ?
ਸਰ sukkhdev singh dhindsa ਦੇ ਚਲੇ ਜਾਣ ਦਾ ਮੈਂ ਸਮਝਦਾ ਨਾ ਪੂਰਾ ਹੋਣ ਵਾਲਾ ਘਾਟਾ, ਔਰ ਇਹ ਜਿਹੜਾ ਘਾਟਾ ਪਿਆ ਇਹਦੀ ਭਰਪਾਈ ਹੋਣੀ ਮੁਸ਼ਕਲ ਆ, ਕਿਉਂਕਿ ਇਸ ਤਰ੍ਹਾਂ ਦਾ ਸੂਝਵਾਨ ਸਿਆਣਾ ਨੇਤਾ ਇਹ ਬੜਾ ਹਲੀਮੀ ਵਾਲਾ ਸੀ ਔਰ ਮਿਠਾਸ ਨਾਲ ਗੱਲ ਕਰਨ ਵਾਲਾ ਸੀ, ਸਹਿਚਾਰ ਰੱਖਣ ਵਾਲਾ ਸੀ ਸਮਾਜ ਦੇ ਹਰ ਵਰਗ ਨਾਲ, ਈਵਨ ਜਿਹੜੇ ਰਾਜਸੀ ਵਿਰੋਧੀ ਸੀ ਉਹਨਾਂ ਨਾਲ ਵੀ ਉਹ ਸਹਿਚਾਰ ਰੱਖਦੇ ਸੀ। ਸੋ ਉਹਨਾਂ ਦਾ ਅਸੀਂ ਸਾਰਾ ਸਮਾਜ ਔਰ ਪਾਰਟੀ ਵਿੱਚ ਉਹਨਾਂ ਦਾ ਸਤਿਕਾਰ ਉਹ ਹਮੇਸ਼ਾ ਯਾਦ ਰਹੇਗਾ।
ਅੱਜ ਸਰਦਾਰ sukkhdev singh dhindsa ਜੋ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਰਹੇ, ਪੰਜਾਬ ਦੀ ਸਿਆਸਤ ਤੇ ਵੱਡਾ ਬੋਲਬਾਲਾ ਉਹਨਾਂ ਦਾ ਰਿਹਾ, ਕੇਂਦਰ ਦੇ ਵਿੱਚ ਵਜ਼ੀਰ ਵੀ ਰਹੇ। ਉਹਨਾਂ ਦੇ ਨਿਧਨ ਤੇ ਅੱਜ ਚੰਡੀਗੜ੍ਹ ਤੋਂ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਨਿੱਜੀ ਪਿੰਡ ਉੱਭੇਵਾਲ ਨੂੰ ਰਵਾਨਾ ਹੋਈ। ਰਸਤੇ ਦੇ ਵਿੱਚ ਥਾਂ ਥਾਂ ਤੇ ਸੰਗਤਾਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਇਕੱਠੀ ਹੋਈਆਂ। ਜ਼ਿਲ੍ਹਾ ਪਟਿਆਲਾ ਵਿੱਚ ਪਹੁੰਚੇ ਤੇ ਅਸੀਂ ਹਲਕਾ ਘਨੌਰ ਸਨੌਰ ਦੀ ਸਮੁੱਚੀ ਲੀਡਰਸ਼ਿਪ ਮਾਨਯੋਗ ਆਵਾਜ਼ੇ Punjab ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੀ ਅਗਵਾਈ ਹੇਠ ਅਸੀਂ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਢੀਂਡਸਾ ਨੂੰ ਇਕੱਠੇ ਹੋਏ ਹਾਂ। ਸੋ ਮੈਂ ਸਮਝਦਾ ਕਿ ਬਹੁਤ ਵੱਡੇ ਸੱਚ ਨੂੰ ਕਹਿਣ ਵਾਲੇ ਆਗੂ ਅੱਜ ਸਾਡੇ ਤੋਂ ਵਿਛੜ ਗਿਆ। ਬਹੁਤ ਵੱਡਾ ਘਾਟਾ ਜਿੱਥੇ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਪੰਜਾਬ ਨੂੰ ਪਿਆ, ਉੱਥੇ ਸਮੁੱਚੇ ਜਗਤ ਨੂੰ।
ਮੈਨੂੰ ਮਤਲਬ ਪਤਾ ਵੀ ਸਪੋਰਟਸ ਬਾਰੇ ਉਹਨਾਂ ਦੀ ਬਹੁਤ ਬੜੀ ਦੇਣ ਸੀ। ਇੱਕ ਤਾਂ Punjab ਓਲੰਪਿਕ ਐਸੋਸੀਏਸ਼ਨ ਦੇ ਲਗਾਤਾਰ ਪ੍ਰਧਾਨ ਰਹੇ ਨੇ, ਜਿਹਦੇ ਚ ਪੰਜਾਬ ਦੀ ਜਿਹੜੀ ਸਪੋਰਟਸ ਸੀ ਉਹਨੂੰ ਬਹੁਤ ਉੱਚੇ ਚੱਕਿਆ। ਫਿਰ ਸੈਂਟਰ ਦੇ ਪੰਜਾਬ ਦੇ ਸਪੋਰਟਸ ਦੇ ਮੰਤਰੀ ਰਹੇ। ਕੁੱਲ ਮਿਲਾ ਕੇ ਜਿੰਨੀ ਇਹਨਾਂ ਦੀ ਦੇਣ ਸੀ ਸਪੋਰਟਸ ਨੂੰ, ਉਨੀ ਕਿਸੇ ਵੀ ਲੀਡਰ ਦੀ ਨਹੀਂ ਹੋ ਸਕਦੀ।
ਭੇਟ ਕਰਨ ਦੇ ਲਈ ਜਿਹੜੇ ਹੈਗਾ ਸਨੌਰ, ਘਨੌਰ ਜਿਹੜੇ ਲੀਡਰਸ਼ਿਪ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੀ ਲੀਡਰਸ਼ਿਪ ਦੇ ਨਾਲ ਨਾਲ ਜਿਹੜਾ ਹੈਗਾ ਸਾਰੇ ਭਾਈਚਾਰਾ ਜਿਹੜਾ ਹੈਗਾ ਉੱਥੇ ਜ਼ਰੂਰ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਕਿਸ ਤਰ੍ਹਾਂ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨਾਲ ਜਿਹੜੀ ਹੈਗੀ ਆ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚੇ ਹੋਏ ਨੇ ਤੇ ਹੱਥਾਂ ਦੇ ਵਿੱਚ ਸਰੋਪਾ ਲਿੱਤੇ ਹੋਏ ਨੇ, ਫੁੱਲ ਫੜੇ ਹੋਏ ਨੇ। ਇਹਦੇ ਵਿੱਚ ਵੱਡੀ ਗਿਣਤੀ ਵਿੱਚ ਮੁਸਲਮ ਭਾਈਚਾਰਾ ਵੀ ਇੱਥੇ ਜਿਹੜੇ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੈਗੇ ਹੋ ਸਾਰੇ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਆ ਇਹ ਜਿਹੜੇ ਹੈਗੇ ਆ ਮਰਹੂਮ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਜਿਹੜਾ ਹੈਗਾ ਸ਼ਰਧਾ ਦੇ ਫੁੱਲ ਸਮਰਪਿਤ ਕਰਨ ਦੇ ਲਈ ਇੱਥੇ ਪਹੁੰਚੇ ਨੇ। ਸੋ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨਾਲ ਵੀ ਜਿਹੜੇ ਹੈਗਾ ਪਹੁੰਚੇ ਹੋਏ ਨੇ, ਸੁਖਦੇਵ ਸਿੰਘ ਢੀਂਡਸਾ ਜਿਹਦੇ ਸੁਪੁੱਤਰ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ Sukhdev Singh ਢੀਂਡਸਾ ਅਮਰ ਰਹੇ ਦੇ ਜਿਹੜੇ ਨੇ ਉਹ ਉਹਨਾਂ ਨੂੰ ਜਿਹੜਾ ਹੈਗਾ ਨਾਅਰੇ ਲਗਾਏ ਜਾ ਰਹੇ ਨੇ ਔਰ ਸਰੋਪਾ ਵੀ ਜਿਹੜਾ ਭੇਟ ਕੀਤਾ ਜਾ ਰਿਹਾ ਹੈਗਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ।
Sukhdev Singh Dhindsa ਅਮਰ
ਤੁਸੀਂ ਸਭ ਤਸਵੀਰਾਂ ਦੇਖ ਸਕਦੇ ਹੋ, ਅੰਤਿਮ ਵਿਦਾਈ ਜਿਹੜੀ ਆਪਣੇ ਮਹਿਬੂਬ ਲੀਡਰ ਨੂੰ ਦਿੰਦੇ ਹੋਏ ਜਿਹੜਾ ਹੈਗਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨਾਲ ਜਿਹੜੀ ਹੈਗੀ ਆ ਸਮੂਹ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਅੰਦਰ ਜਿਹੜੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਕੀਤੇ ਜਾ ਰਹੇ ਨੇ। ਸੋ ਉਹਨਾਂ ਨੂੰ ਜਿਹੜਾ ਹੈਗਾ ਸਰੋਪਾ ਦਿੱਤਾ ਜਾ ਰਿਹਾ। ਉਸ ਦੇ ਨਾਲ ਨਾਲ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ, ਕਹਿੰਦੇ ਇੱਕ ਵੱਡਾ ਘਾਟਾ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੈਣਾ।
ਉਹ ਫੁੱਲ ਸਾੜ ਦੇ
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਇਕੱਠ ਜਿਹੜਾ ਹੈਗਾ। ਅੱਜ ਪਰਮਿੰਦਰ ਢੀਂਡਸਾ ਜੀ ਵੀ ਇੱਥੇ ਪਹੁੰਚੇ ਹੋਏ ਨੇ। ਸੋ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈਗੀ ਆ, ਸੋ ਕਿਉਂਕਿ ਸਰੋਪਾ ਵੀ ਦਿੱਤਾ ਜਾ ਰਿਹਾ ਹੈ। ਸੋ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਣੇ ਮਹਿਬੂਬ ਲੀਡਰ ਨੂੰ ਜਿਹੜਾ ਯਾਦ ਕਰਨ ਦੇ ਲਈ ਸਾਰੀ ਤਕਰੀਬਨ ਜਿਹੜੇ ਹੈਗੇ ਨੇ ਇੱਥੇ ਹਰ ਇੱਕ ਵਰਗ ਦੇ ਲੋਕ ਪਹੁੰਚੇ ਹੋਏ ਨੇ, ਕਿਉਂਕਿ ਉਹਨਾਂ ਦੀ ਜਿਹੜੀ ਦੇਣ ਹੈ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਜਿਹੜੀ ਦੇਣ ਹੈ ਸੁਖਦੇਵ ਸਿੰਘ ਢੀਂਡਸਾ ਦੀ, ਛੋਟੀ ਉਮਰੇ ਜਿਹੜੀਆਂ ਉਹਨਾਂ ਨੇ 22 ਸਾਲ ਦੀ ਉਮਰ 'ਚ ਮਹਿਜ਼ ਸਰਪੰਚ ਬਣੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਕੈਬਨਿਟ ਮੰਤਰੀ ਦੇ ਰੈਂਕ ਤੱਕ ਰਹੇ ਔਰ ਸਪੋਰਟਸ ਦੇ ਵਿੱਚ ਵੀ ਵੱਡਾ ਨਾਮਨਾ ਇੱਕ ਸੀਗਾ ਸੁਖਦੇਵ ਸਿੰਘ ਢੀਂਡਸਾ। ਔਰ ਉਹਨਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਔਰ ਨਾਲ ਪਰਮਿੰਦਰ ਸਿੰਘ ਢੀਂਡਸਾ ਜੀ ਵੀ ਪਹੁੰਚੇ ਨੇ। ਸੋ ਆਪਣੇ ਮਹਿਬੂਬ ਲੀਡਰ ਨੂੰ ਯਾਦ ਕਰਨ ਦੇ ਲਈ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਇਹ ਪਹੁੰਚੇ ਨੇ। ਢੀਂਡਸਾ ਸਾਹਿਬ, ਬੜਾ ਦੁੱਖ ਦਾ ਸਮਾਂ। ਸੋ ਬਿਲਕੁਲ ਦੇਖ ਸਕਦੇ ਹੋ ਪਰਮਿੰਦਰ ਸਿੰਘ ਢੀਂਡਸਾ ਵੀ ਪਹੁੰਚੇ ਨੇ। ਸੋ ਅੰਤਿਮ ਵਿਦਾਈ ਹੈ ਜਿਹੜੀ, ਇਹ ਤਸਵੀਰਾਂ ਦੇਖ ਸਕਦੇ ਹੋ ਰੋਜ਼ਾਨਾ ਸਪੋਕਸਮੈਨ ਤੇ ਤੁਸੀਂ ਕਿ ਅੰਤਿਮ ਵਿਦਾਈ ਆਪਣੇ ਮਹਿਬੂਬ ਲੀਡਰ ਨੂੰ ਦੇਣ ਦੇ ਲਈ ਔਰ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਜਿਹੜੇ ਨੇ ਸ਼ੋਕ ਵਿਅਕਤ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਅੱਜ 3 ਵਜੇ ਦਾ ਸੰਸਕਾਰ ਦਾ ਟਾਈਮ ਹੈਗਾ, ਅੰਤਿਮ ਜਿਹੜੀ ਹੈਗੀ ਆ ਸੰਸਕਾਰ ਦਾ ਸਮਾਂ 3 ਵਜੇ ਦਾ ਰੱਖਿਆ ਹੋਇਆ ਪਿੰਡ ਉੱਗੋਵਾਲ ਵਿਖੇ। ਸੋ ਸ਼ਰਧਾ ਦੇ ਫੁੱਲ ਜਿਹੜੇ ਨੇ ਉਹ ਭੇਟ ਕੀਤੇ ਜਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਵੱਡੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਵੀ ਇੱਥੇ ਪਹੁੰਚੀ ਹੋਈ ਹੈ ਔਰ ਸ਼ਰਧਾ ਦੇ ਫੁੱਲ ਦੇ ਨਾਲ ਜਿਹੜਾ ਹੈਗਾ ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜਾ ਹੈ ਸ਼ਰਧਾਂਜਲੀ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਬਿਲਕੁਲ ਦੇਖੋ, ਇਸ ਸਮੇਂ ਜੋ ਸੁਖਦੇਵ, ਸੋ ਬਿਲਕੁਲ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਨੇ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਜਿਹੜੇ ਹੈਗੇ ਆ ਅੰਤਿਮ ਵਿਦਾਈ ਹੈ ਜਿਹੜੀ ਆਪਣੇ ਮਹਿਬੂਬ ਲੀਡਰ ਨੂੰ ਦੇਣਗੇ। ਔਰ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਦਾ ਵੱਡਾ ਨਾਮ ਰਿਹਾ ਹੈ ਔਰ ਛੋਟੀ ਉਮਰੇ ਇੰਡੀਆ ਵੱਡੀਆਂ ਵੱਡੀਆਂ ਪਲੰਘਾਂ ਪੱਟੀਆਂ ਔਰ ਸਪੋਰਟਸ ਖੇਤਰ ਦੇ ਵਿੱਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ, ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਜੋ ਸੁਖਦੇਵ ਸਿੰਘ ਢੀਂਡਸਾ ਨੇ ਨਿਭਾਈ ਔਰ ਉਹਨਾਂ ਨੂੰ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਜਿਹੜੇ ਨੇ ਬਹੁਤ ਦੂਰੋਂ ਦੂਰੋਂ ਲੋਕ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਹਨ। ਹਲਕਾ ਸਨੌਰ ਘਨੌਰ ਤੋਂ ਜਿਹੜੇ ਹਰ ਇੱਕ ਸਮੁਦਾਇ ਦੇ ਲੋਕ ਇੱਥੇ ਪਹੁੰਚੇ ਹੋਏ ਨੇ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪਟਿਆਲਾ ਦੇ ਵਿੱਚ ਬਹਾਦਰਗੜ੍ਹ ਵਿਖੇ ਅੰਤਿਮ ਦਰਸ਼ਨਾਂ ਦੇ ਲਈ ਸੁਖਦੇਵ ਸਿੰਘ ਢੀਂਡਸਾ ਜੀ ਦਾ ਜਿਹੜਾ ਪਾਰਥਿਵ ਸਰੀਰ ਉਹ ਪਟਿਆਲਾ ਤੋਂ ਹੁਣ ਉੱਭੇਵਾਲ ਸੰਗਰੂਰ ਵੱਲ ਨੂੰ ਜਿਹੜਾ ਰਵਾਨਾ ਹੋਊਗਾ। ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਸੋ ਦੇਖ ਸਕਦੇ ਹਾਂ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅੱਜ ਜਿਹੜੀ ਹੈ ਮੁਲਾਕਾਤ ਕਰ ਰਹੇ ਨੇ। ਇਹ ਪੂਰਾ ਕਾਫਲਾ ਦੇਖ ਸਕਦੇ ਹੋ, ਪੂਰਾ ਕਨਵਾਈ ਜਿਹੜੀ ਹੈਗੀ ਆ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਪੂਰੇ ਕਾਫਲਾ ਤੁਸੀਂ ਦੇਖ ਸਕਦੇ ਹੋ ਅੱਗੇ ਵੱਲ ਨੂੰ ਵਧਦਾ ਹੋਇਆ।